ਮੇਰੇ ਪਾਤਸ਼ਾਹ ਦੇ ਕੋਲੇ ਪੰਡਿਤ ਕਿਰਪਾ ਰਾਮ ਜੀ ਆਪਣੇ ਨਾਲ 16 ਪੰਡਤਾਂ ਦਾ ਜੱਥਾ ਲੈ ਕੇ ਪਹੁੰਚੇ ਨੇ। ਜਿਸ ਹਿਰਦੇ ਦੇ ਵਿੱਚ ਦੁੱਖ ਹੋਵੇ, ਜਿਹੜੇ ਸੀਨੇ ਦੇ ਵਿੱਚ ਪੀੜ ਹੋਵੇ, ਉਹਦਾ ਦਰਦ ਉਹਦੇ ਚਿਹਰੇ ਤੋਂ ਝਲਕਿਆ ਕਰਦਾ ਹੈ, ਉਹਦੀ ਪੀੜ ਉਹਦੇ ਲਫ਼ਜ਼ਾਂ ਵਿੱਚੋਂ ਝਲਕਿਆ ਕਰਦੀ ਹੈ। ਜਿਸ ਤਰ੍ਹਾਂ ਕਸ਼ਮੀਰ ਤੋਂ ਆਏ ਹੋਏ ਪੰਡਤ ਆਪਣੀ ਕੌਮ ਦਾ, ਆਪਣੇ ਸੀਨੇ ਦਾ ਦਰਦ ਨਾਮੇ ਨਾਨਕ ਜੀ ਦੇ ਨਾਲ ਸਾਂਝਾ ਕਰਦੇ ਨੇ, ਉਹਨੂੰ ਮੇਰੇ ਸਾਥੀ ਕਾਵਿ ਰੂਪ ਵਿੱਚ ਹੈ ਇਉਂ ਕਹਿੰਦੇ ਆ ਜੀ।
ਆ ਕੇ ਕਸ਼ਮੀਰੀ ਪੰਡਤ ਕਰਦੇ ਫਰਿਆਦ ਜੀ, ਕਹਿੰਦੇ ਨੇ ਅਸੀਂ ਹੋ ਗਏ ਸਤਿਗੁਰ ਬਰਬਾਦ ਜੀ। ਉਜੜਨੇ ਚੱਲੇ ਮੰਦਰ ਸੀਗੇ ਆਬਾਦ ਜੀ, ਸਾਡਾ ਹੈ ਡੁੱਬ ਚੱਲਿਆ ਧਰਮ ਬਚਾ ਦੇਵੋ। ਭਟਕੇ ਹਾਂ ਫਿਰਦੇ ਜਗ ਤੇ ਰਸਤਾ ਵਿਖਾ ਦੇਵੋ, ਬਣਿਆ ਔਰੰਗਾ ਕਾਤਲ।
ਸਾਨੂੰ ਕੋਈ ਸਤਿਗੁਰ ਦੀ ਦੇ ਕਿਧਰੋਂ ਵੀ ਆਸ ਨਾ ਗਾ, ਦੁਨੀਆ ਵਿੱਚ ਮੁੱਕਦੇ ਜਾਂਦੇ ਹੋਣਾ ਕਿਤੇ ਵਾਸ ਨਾ ਗਾ। ਔਰੰਗੇ ਦਾ ਰਾਜ ਜੋ ਸਾਨੂੰ ਆਇਆ ਓ ਰਾਸ ਨਾ ਗਾ, ਨੱਚਦੇ ਨਿਤ ਜੰਜੂ ਸਾਡੇ ਮਣ ਮਣ ਲਾਟੇਰ ਜੀ। ਸਾਡੇ ਤਾਂ ਧਰਮ ਤੇ ਛਾ ਗਿਆ ਮੌਤ ਹਨੇਰ ਜੀ, ਬਿਪਤਾ ਵਿੱਚ ਡਾਢੇ ਫਸ ਗਏ।
ਮੋਮਨ ਬਣਾਵਣ ਲੱਗੇ ਅੱਲਾ ਨੂੰ ਭੁੱਲ ਗਏ ਨੇ, ਸਾਡੇ ਤਾਂ ਜੀਵਨ ਕੱਖਾਂ ਵਾਂਗਰ ਹੀ ਰੁਲ ਗਏ ਨੇ। ਲੈਂਦੇ ਨਿਤ ਜੰਜੂ ਸਾਡੇ 20-20 ਮਣ ਤੁਲ ਗਏ ਨੇ, ਕੂਕੇ ਸਿਰ ਮੌਤ ਫਰਿਸ਼ਤਾ ਰਹਿਮਤ ਵਰਤਾ ਦੇਵੋ। ਭਟਕੇ ਹਾਂ ਫਿਰਦੇ ਜਗ ਤੇ ਰਸਤਾ ਵਿਖਾ ਦੇਵੋ, ਬਣਿਆ ਔਰੰਗਾ ਕਾਤਲ।
ਦੇਵਲ ਨਾ ਦਿੰਦੀ ਧਰਤੀ ਰੁਕਦੀ ਨਾ ਜਾਨ ਗੇ, ਸਾਨੂੰ ਤਾਂ ਧਰਮ ਜਾਪੇ ਪਲ ਦਾ ਮਹਿਮਾਨ ਗੇ। ਬੱਚਿਆਂ ਦੀ ਜ਼ਿੰਦਗੀ ਹੋ ਗਈ ਲੋਥ ਸਮਾਨ ਗੇ, ਸਾਡੇ ਹੱਥ ਮੈਲਾ ਹਥਿਆਰਾਂ ਵਾਲਿਆ ਲੈ ਕੇ ਗਿਰ ਜੀ। ਸਾਡੇ ਤਾਂ ਧਰਮ ਤੇ ਛਾ ਗਿਆ ਮੌਤ ਦਾ ਨੇਰ ਜੀ, ਸਾਡੇ ਤਾਂ ਧਰਮ ਤੇ ਛਾ ਗਿਆ।
ਜਾਬਰ ਜਰਵਾਣੇ ਕਰਦੇ ਚੜ ਚੜ ਕੇ ਹੱਲੇ ਜੀ, ਜਾਬਰ ਜਰਵਾਣੇ ਕਰਦੇ ਚੜ ਚੜ ਕੇ ਹੱਲੇ ਜੀ। ਉਹਨਾਂ ਦੇ ਮੂਹਰੇ ਸਾਡੀ ਪੇਸ਼ ਨਾ ਚੱਲੇ ਜੀ, ਮੰਦਰ ਨੇ ਢਾਤੇ ਉਹਨਾਂ ਬਹੁਤੇ ਨੇ ਮੱਲੇ ਜੀ। ਜਿੱਲਦ ਪੜ ਸਿਰ ਤੇ ਧਰਤੀ ਸਿਰ ਤੋਂ ਲਾ ਦੇਵੋ, ਭਟਕੇ ਹਾਂ ਫਿਰਦੇ ਜਗ ਤੇ ਰਸਤਾ ਵਿਖਾ ਦੇਵੋ, ਬਣਿਆ ਔਰੰਗਾ ਕਾਤਲ।
ਹੋ ਚੱਲ ਕੇ ਕਸ਼ਮੀਰੋਂ ਆ ਗਏ ਲੈ ਕੇ ਮਨ ਆਸ ਨੂੰ, ਮੰਦਿਰਾਂ ਤੇ ਘਰਾਂ ਚ ਚਾਉਂਦੇ ਧਰਮੀ ਬੇਗਾਸ ਨੂੰ, ਜਿੱਲਤ ਦੀ ਚੁੱਕੀ ਫਿਰਦੇ ਮੋਢਿਆਂ ਤੇ ਲਾਸ਼ ਨੂੰ। ਚੜ੍ਹ ਜੇ ਜ਼ਿੰਦਗੀ ਦਾ ਸੂਰਜ ਹੋ ਜੇ ਸਵੇਰ ਜੀ, ਸਾਡੇ ਤਾਂ ਧਰਮ ਤੇ ਛਾ ਗਿਆ ਮੌਤ ਦਾ ਨੇਰ ਜੀ, ਬਿਪਤਾ ਵਿੱਚ ਡਾਢੇ ਫਸ ਗਏ।
ਖਾਲੀ ਨਾ ਮੋੜੋ ਨਾਨਕ ਵਾਲਾ ਦੁਆਰ ਜੀ, ਕਰਿਓ ਜੀ ਨਦਰ ਮੇਰ ਦੀ, ਕਰ ਦੋ ਉਧਾਰ ਜੀ। ਬਹਿ ਗਏ ਹਾਂ ਪੜ ਕੇ ਸਤਿਗੁਰ ਅਸੀਂ ਲਾਚਾਰ ਜੀ, ਰੋਂਦੇ ਹਾਂ ਪਲ ਪਲ ਫਿਰਦੇ ਭੋਰਾ ਹਸਾ ਦੇਵੋ, ਭਟਕੇ ਹਾਂ ਫਿਰਦੇ ਜੱਗ ਤੇ ਰਸਤਾ ਵਿਖਾ ਦੇਵੋ, ਬਣਿਆ ਔਰੰਗਾ ਕਾਤਲ।
ਓਏ ਬੇੜੇ ਤੁਸੀਂ ਬੰਨੇ ਲਾਉਂਦੇ, ਡੁੱਬਦਾ ਅੱਜ ਸਾਡਾ ਗਏ, ਸਾਡੀ ਨੀ ਸੁਣਦਾ ਪਾਪੀ ਬੈਠਾ ਜੋ ਡਾਢਾ ਗਏ। ਹੁਣ ਤਾਂ ਬਸ ਉਸ ਆਸਰਾ, ਹੁਣ ਤਾਂ ਬਸ ਉਹ ਆਸਰਾ ਸਾਨੂੰ ਤੁਹਾਡਾ ਗਏ। ਲਿਖਣੀ ਮਨਦੀਪ ਸਿੰਘ ਦੀ ਦੇਵੋ ਲਖੀਰ ਜੀ, ਸਾਡੇ ਤਾਂ ਧਰਮ ਤੇ ਛਾ ਗਿਆ
ਮੌਤ ਹਨੇਰ ਜੀ, ਸਾਡੇ ਤਾਂ ਧਰਮ ਤੇ ਛਾ ਗਿਆ ਮੌਤ ਹਨੇਰ ਜੀ, ਬਿਪਤਾ ਵਿੱਚ ਡਾਢੇ ਫਸ ਗਏ।
ਦਰਦਾਂ ਬਾਝ ਨੀ ਸੀਨੇ ਵਿੱਚ ਛੇਕ ਪੈਂਦੇ ਤੇ ਬਿਨਾਂ ਛੇਕ ਨੀ ਮੋਤੀ ਪਰੋਏ ਜਾਂਦੇ। ਬਾਝ ਖੁਸ਼ੀ ਦੇ ਹੱਸਿਆ ਨਹੀਂ ਜਾਂਦਾ ਤੇ ਰੋਣੇ ਗਮਾਂ ਦੇ ਬਾਝ ਨਹੀਂ ਰੋਏ ਜਾਂਦੇ। ਰੋ ਕੇ ਕਰ।